ਪਰਿਵਾਰ ਦੀ ਜਿਹੜੀ ਰੋਜੀ ਰੋਟੀ ਸੀ, ਉਹ ਜਿਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਜੋ ਹੈ ਉਹਨੂੰ ਸਾੜ ਦਿੱਤਾ ਗਿਆ।
ਮਨ ਇੰਨਾ ਦੁਖੀ ਹੁੰਦਾ, ਮੈਂ ਕੱਲ ਦਾ ਮੇਰਾ ਮੇਰਾ ਬੀਪੀ ਇੰਨਾ ਵਧਿਆ ਪਿਆ, ਮੈਂ ਹੁਣ ਘਰੇ ਉੱਠ ਕੇ ਟਾਈਮ ਘਰ ਵਾਲੀ ਉਹਦਾ ਠੀਕ ਨਹੀਂ, ਉਹ ਤਾਂ ਬੇਹੋਸ਼ ਹੋਈ ਪਈ ਸੀ। ਮੈਂ ਤੁਹਾਨੂੰ ਘਰੇ ਅੱਜ ਥੋੜਾ ਆਰਾਮ ਆਇਆ।
ਤੇ ਮੇਰੇ ਘਰ ਦੇ ਨੇ ਤਾਂ ਆਪਣੇ ਪੇਟ ਪਾਲਣ ਲਈ, ਆਪਣੀ ਮੈਡੀਸਨ ਦਾ ਖਰਚਾ ਕੱਢਣ ਲਈ ਕੰਮ ਤਾਂ ਕਰਨਾ ਹੀ ਆ। ਉਹਨਾਂ ਨੇ ਕਿਹੜਾ ਕਿਤੋਂ ਮੰਗਣਾ ਹੈਗਾ। ਮੇਰੀ ਮੰਮੀ ਖੁਦ ਸ਼ੂਗਰ ਦੇ ਪੇਸ਼ੈਂਟ ਆ, ਬੀਪੀ ਦੀ ਪ੍ਰੋਬਲਮ ਆ, ਉਹਨਾਂ ਦੀ ਅੱਖਾਂ ਇੰਨੀਆਂ ਭਾਰੀਆਂ ਰਹਿੰਦੀਆਂ ਨੇ ਤੇ ਮੇਰੇ ਪਾਪਾ ਵੀ ਇੱਥੇ ਕੰਮ ਕਰ ਕਰਕੇ ਇਹਨਾਂ ਨੂੰ ਬੀਪੀ ਦੀ ਪ੍ਰੋਬਲਮ ਹੋ ਗਈ। ਕਿਸੇ ਟਾਈਮ ਦਿਹਾੜੀ ਪੈਂਦੀ, ਕਿਸੇ ਟਾਈਮ ਨਹੀਂ ਪੈਂਦੀ, ਤਾਂ ਵੀ ਘਰੇ ਆ ਜਾਂਦੇ ਨੇ। ਤੇ ਪਤਾ ਨਹੀਂ ਕੀ ਲੋਕਾਂ ਨੂੰ ਸਾਡੇ ਨਾਲ ਦਿੱਕਤ ਹੋ ਗਈ ਕਿ ਇਹਨਾਂ ਨੇ ਜੇ ਇਸ ਤਰੀਕੇ ਨਾਲ ਅੱਗ ਲਗਾਤੀ, ਫੋਨ ਚੋਰੀ ਕਰ ਲਿਆ। ਜੇ ਮਹੀਨਾ ਹੀ ਹੋਇਆ ਸੀ ਪਾਪਾ ਨੂੰ ਫੋਨ ਮੈਂ ਲੈ ਕੇ ਦਿੱਤਾ, ਹੁਣ ਫੇਰ ਉਹ ਵੀ ਈ ਐਮ I ਤੇ ਚੱਲ ਰਿਹਾ ਵਾ ਮੇਰੇ ਪਾਪਾ ਦਾ ਫੋਨ ਵੀ, ਤੇ ਉਸ ਤੋਂ ਪਹਿਲਾਂ ਵੀ ਕਿਸ਼ਤਾਂ ਤੇ ਹੀ ਲਿੱਤਾ ਸੀ ਸੋਲਾਂ ਹਜ਼ਾਰ ਦਾ ਫੋਨ, ਉਹ ਚੋਰੀ ਕਰ ਲਿਆ। ਫਿਰ ਚਲੋ ਅਸੀਂ ਵਾਹਿਗੁਰੂ ਤੇ ਛੱਡਤਾ, ਹੁਣ ਕਿਹਨੂੰ ਫੜੀਏ। ਤੇ ਮੈਂ ਆਪਣੇ ਖੁਦ ਦੇ ਪੇਜ ਤੋਂ ਲਾਈਵ ਹੋ ਕੇ ਵੀਡੀਓ ਅਪਲੋਡ ਕੀਤੀ ਕਿ ਅਸੀਂ ਆਪਦਾ ਕੰਮ ਕਰ ਰਹੇ ਨੇ। ਮੈਂ ਪਹਿਲੀ ਵਾਰ ਆਪਣੇ ਘਰ ਦੇ ਮੈਟਰ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਕਿ ਅਸੀਂ ਜੀ ਆਪਦਾ ਕੰਮ ਕਰ ਰਹੇ, ਇਸ ਤਰੀਕੇ ਨਾਲ ਖਤਮ ਕਰ ਦਿੱਤਾ ਜਾਊਗਾ, ਅੱਗ ਲਗਾ ਦਿੱਤੀ ਜਾਊਗੀ ਤੇ ਗਾਂਹ ਬੰਦਾ ਕਿੱਦਾਂ ਕੰਮ ਕਰ ਲੂਗਾ। ਸਾਡੇ ਅਸੀਂ ਵੀ ਕਈ ਲੋਕਾਂ ਤੋਂ ਇੰਪ੍ਰੈਸ ਹੋ ਕੇ ਆਪਣਾ ਕੰਮ ਕਰ ਰਹੇ ਸੀ, ਸਾਡੇ ਤੋਂ ਕਈ ਲੋਕ ਇੰਪ੍ਰੈਸ ਹੋ ਕੇ ਕੰਮ ਕਰ ਰਹੇ ਸੀਗੇ ਤੇ ਹੁਣ ਸਾਡੇ ਕੋਲ ਕੋਈ ਸਾਧਨ ਨਹੀਂ ਬਣ ਰਿਹਾ, ਕਿੱਦਾਂ ਕਰੀਏ।
ਬਿਲਕੁਲ ਭੈਣ ਜੋ ਹੈ ਇਮੋਸ਼ਨਲ ਹੋ ਰਹੇ ਨੇ, ਕਿਉਂਕਿ ਜਿਵੇਂ ਤਿਵੇਂ ਇਹਨਾਂ ਦੇ ਪਿਤਾ ਨੇ ਲੋਨ ਲੈ ਕੇ ਜਾਂ ਇਹਨਾਂ ਨੇ ਮਿਹਨਤ ਕਰਕੇ ਜੋ ਹੈ ਕੰਮ ਸ਼ੁਰੂ ਕੀਤਾ ਸੀ ਤੇ ਕਿਤੇ ਨਾ ਕਿਤੇ ਦੁੱਖ ਹੋ ਰਿਹਾ ਇਸ ਗੱਲ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਤੇ ਬਾਕੀ ਵੀ ਜਿਹੜੇ ਲੋਕ ਇੱਥੇ ਦੇਖ ਰਹੇ ਨੇ, ਕਿਉਂਕਿ ਮਿਹਨਤ ਕਰਦੇ ਸੀ ਸਿੰਘ ਸਾਹਿਬ।
ਪੰਜਾਹ ਹਜ਼ਾਰ ਦਾ ਲੋਨ ਲਿਆ ਹੈਗਾ, ਉਹ ਥੋੜੀ ਦੇਰ ਚਲਾਇਆ, ਫਿਰ ਮੈਂ ਕਿਹਾ ਚੱਲ ਕੋਈ ਕਿ- ਮਹੀਨਾ ਤਾਂ ਪਹਿਲੇ ਆ ਜਾਂਦਾ ਹੈਗਾ।
ਹੂੰ
ਫਿਰ ਮੈਂ ਇੱਧਰ ਉੱਧਰ ਫੜ ਕੇ ਪਹਿਲੇ ਤੇ ਮੈਂ ਬੈਂਕ ਦੇ ਪੈਸੇ ਦਿੱਤੇ, ਬਾਅਦ ਚ ਹੋਰ ਕੋਈ ਇੱਧਰੋਂ ਫੜ ਕੇ, ਬਾਕੀ ਜੇ ਮਹੀਨੇ 'ਚ ਦਸ ਪੰਦਰਾਂ ਦਿਨ ਨਿਕਲ ਵੀ ਜਾਂਦੇ, ਬਾਅਦ ਚ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਦੇ ਦਿੰਦੇ।
ਹੂੰ
ਤੇ ਬਾਅਦ ਚ ਫਿਰ ਆ ਸੈਟਅਪ ਮੈਂ ਲੱਭ ਲਿਆ ਸੀ ਲੋਨ 'ਚ ਤੇ ਬਣਵਾਇਆ ਹੈਗਾ। ਦੇਖੋ ਜੀ, ਇਕੱਲਾ ਬੰਦਾ ਤੇ ਕਰ ਨਹੀਂ ਸਕਦਾ ਹੈਗਾ।
ਅੱਛਾ।
ਹੁਣ ਜਿਸ ਹਿਸਾਬ ਨਾਲ ਅਸੀਂ ਸੋ- ਸੋਚਿਆ ਹੈਗਾ ਕਿ ਮਤਲਬ ਕਿ ਕੀਤੀ ਵੀ ਹੈ ਜਾਂ ਮੇਰੀ ਕਿਸੇ ਨਾਲ ਕੋਈ ਐਸੀ ਦੁਸ਼ਮਣ ਦੁਸ਼ਮਣ ਵੀ ਨਹੀਂ ਹੈਗੀ ਸੀਗੀ।
ਉਹ ਪਰਮਾਤਮਾ ਹੀ ਹੋਊਗਾ ਸਾਡੇ ਲਈ ਜਿਹੜਾ ਸਾਡੀ ਹੈਲਪ ਕਰ ਰਹੇ ਨੇ। ਹਾਲੇ ਸਾਨੂੰ ਕਹਿ ਵੀ ਰਹੇ ਅਸੀਂ ਕਰ ਦਿੰਦੇ ਤੁਹਾਡੀ ਹੈਲਪ, ਤੇ ਅਸੀਂ ਤਾਂ ਇੱਕੋ ਗੱਲ ਕਹੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਆਪਣੇ ਹਿਸਾਬ ਨਾਲ ਕਰਿਓ। ਅਸੀਂ ਇਹ ਨਹੀਂ ਕਿ ਤੁਸੀਂ ਸਾਨੂੰ ਜ- ਇੰਨੀ ਜ਼ਿਆਦਾ ਵੀ ਹੈਲਪ ਕਰੋ, ਜੋ ਤੁਹਾਡੇ ਕੋਲ ਤੁਸੀਂ ਤੁਹਾਡੀ ਦਿਲ ਇੱਛਾ ਹੈਗੀ ਆ ਪਰਮਾਤਮਾ ਵੱਲੋਂ, ਉਹਨਾਂ ਕੀ ਕਰਿਓ। ਸਾਡੀ ਇਹ ਕਾਰਟ ਨੂੰ ਠੀਕ ਕਰਵਾ ਦਿਓ। ਇੱਕ ਸਾਨੂੰ ਸੇਫਟੀ ਚਾਹੀਦੀ ਹੈ ਬਸ ਕੰਮ ਕਰਨ ਲਈ, ਜਿੱਥੇ ਕਿ ਸਾਡਾ ਮੇਰੇ ਫਾਦਰ ਦਾ ਬੱਚਾ ਨਾ ਪ੍ਰੋਬਲਮ ਨਾ ਕੋਈ ਕ੍ਰੀਏਟ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਸਾਡੇ ਗੁਰੂਆਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਨੂੰ ਕਿਹਾ, ਸਭ ਦਾ ਭਲਾ ਮੰਗਣ ਦੀ ਗੱਲ ਆਖੀ ਹੈ, ਲੇਕਿਨ ਕੁਝ ਲੋਕ ਸਮਾਜ ਦੇ ਵਿੱਚ ਇਹੋ ਜਿਹੇ ਵੀ ਨੇ ਜੋ ਕਿਸੇ ਨੂੰ ਕੰਮ ਕਰਦਾ ਦੇਖਦੇ ਨੂੰ ਜੋ ਹੈ ਖੁਸ਼ ਨਹੀਂ ਹੁੰਦੇ, ਉਸ ਦਾ ਨੁਕਸਾਨ ਚਾਹੁੰਦੇ ਨੇ। ਇੱਕ ਇਹੋ ਜਿਹੀ ਘਟਨਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਰਟ ਜਿਹੜੀ ਹੈ ਇੱਕ ਸਰਦਾਰ ਵੀਰ ਵੱਲੋਂ ਜੋ ਹੈ ਲਗਾਈ ਜਾਂਦੀ ਸੀ।
ਲੇਕਿਨ ਕੁਝ ਸ਼ਰਾਰਤੀ ਅਨਸਰਾਂ ਨੇ ਕਿਸੇ ਸਾਜ਼ਿਸ਼ ਦੇ ਤਹਿਤ ਜਾਂ ਫਿਰ ਸਰਦਾਰ ਜੀ ਦੀ ਕਮਾਈ ਜਿਹੜਾ ਹੈ ਘਰ-ਬਾਰ ਚੱਲ ਰਿਹਾ ਸੀ ਇਸ ਤੋਂ, ਉਹ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਜੋ ਹੈ ਰਾਤ ਨੂੰ ਜੋ ਹੈ ਇਸ ਕਾਰਟ ਦੇ ਵਿੱਚ ਅੱਗ ਲਗਾ ਦਿੱਤੀ। ਅੱਗ ਹੀ ਨਹੀਂ ਲਗਾਈ ਗਈ, ਬਲਕਿ ਜਿਹੜਾ ਸਮਾਨ ਇਹਦੇ ਵਿੱਚ ਛੱਡਿਆ ਸੀ ਉਹਨਾਂ ਨੇ, ਉਹ ਵੀ ਜੋ ਹੈ ਕਾਫੀ ਚੋਰੀ ਕਰ ਲਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਨੇ ਕੁਲਚੇ ਜਿਹੜੇ ਨੇ, ਉਹਨਾਂ ਵੱਲੋਂ ਇਹ ਸਮਾਨ ਜਿਹੜਾ ਰਾਤੀ ਇੱਥੇ ਹੀ ਛੱਡ ਦਿੱਤਾ ਜਾਂਦਾ ਸੀ, ਇਹਨੂੰ ਕਵਰ ਕਰ ਦਿੱਤਾ ਜਾਂਦਾ ਸੀ ਇਸ ਇਸ ਦੇ ਤਿਰਪਾਲ ਦੇ ਨਾਲ। ਲੇਕਿਨ ਸਮਾਜ ਦੇ ਕੁਝ ਇਹੋ ਜਿਹੇ ਲੋਕ ਵੀ ਨੇ ਜਿਨ੍ਹਾਂ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਇਸ ਦੇ ਵਿੱਚ ਅੱਗ ਲਗਾ ਦਿੱਤੀ। ਜਦ ਪਰਿਵਾਰ ਨੂੰ ਕਿਸੇ ਵੱਲੋਂ ਫੋਨ ਕਰਕੇ ਦੱਸਿਆ ਗਿਆ ਕਿ ਤੁਹਾਡੀ ਕਾਰ ਦੇ ਵਿੱਚ ਅੱਗ ਲਗਾ ਦਿੱਤੀ ਗਈ ਹੈ, ਤੇ ਫਿਰ ਪਰਿਵਾਰ ਇੱਥੇ ਪਹੁੰਚਿਆ। ਉਹਨਾਂ ਦੀ ਧੀ ਵੱਲੋਂ ਇੱਕ ਰੋ ਰੋ ਕੇ ਵੀਡੀਓ ਵਾਇਰਲ ਕੀਤੀ ਗਈ ਕਿ ਦੇਖੋ, ਗਰੀਬ ਪਰਿਵਾਰ ਸੀ, ਪੰਜਾਹ ਹਜ਼ਾਰ ਦਾ ਲੋਨ ਲੈ ਕੇ ਜੋ ਹੈ ਉਸਦੇ ਪਿਤਾ ਨੇ ਇਹ ਕੰਮ ਸ਼ੁਰੂ ਕੀਤਾ, ਲੇਕਿਨ ਕਿੰਨੀ ਲੋਕਾਂ ਵੱਲੋਂ ਜੋ ਹੈ ਇਸ ਨੂੰ ਅੱਗ ਦੇ ਹਵਾਲੇ ਜਿਹੜਾ ਕਰ ਦਿੱਤਾ ਗਿਆ। ਕੀ ਇਹ ਪੂਰਾ ਮਾਮਲਾ, ਪਰਿਵਾਰ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਜੋ ਹੈ ਉਹਨਾਂ ਨੂੰ ਨੁਕਸਾਨ ਹੋਇਆ ਤੇ ਕੀ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਦੇ ਖਿਲਾਫ ਉਹ ਕੀ ਕਾਰਵਾਈ ਚਾਹੁੰਦੇ ਨੇ। ਕਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਪਰਿਵਾਰ ਵੀ ਸਾਡੇ ਨਾਲ ਨੇ। ਅਜੀ ਪਹਿਲਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਜੀ ਹੈਗਾ ਜੀ।
ਵੇਖ ਕੇ ਬੜਾ ਦੁੱਖ ਹੋਇਆ ਕਿ ਜਿਹੜੀ ਤੁਹਾਡੀ ਕਾਰਟ ਸੀ, ਮਿਹਨਤ ਤੁਸੀਂ ਇੱਥੇ ਕਰਦੇ ਸੀ, ਕਿੰਨੀ ਸ਼ਰਾਰਤੀ ਲੋਕਾਂ ਵੱਲੋਂ ਜਿਹੜਾ ਤੁਹਾਨੂੰ ਦੇਖ ਨਹੀਂ ਪਾ ਰਹੇ ਸੀ, ਤੁਸੀਂ ਪਰਿਵਾਰ ਦੀ ਰੋਟੀ ਚਲਾ ਰਹੇ ਸੀ, ਉਹਨਾਂ ਵੱਲੋਂ ਅੱਗ ਲਗਾ ਦਿੱਤੀ। ਕਿੰਨਾ ਕੁ ਦੁੱਖ ਹੋ ਰਿਹਾ ਹੁਣ, ਕੀ ਮੁਸੀਬਤਾਂ ਆਈਆਂ ਤੁਹਾਡੇ?
ਦੁੱਖ ਤੇ ਇੱਥੇ ਮ, ਆਉਣ ਨੂੰ ਦਿਲ ਨਹੀਂ ਕਰਦਾ ਹੈਗਾ। ਜਿਸ ਪਿਆਰ ਨਾਲ ਮੈਂ ਥੋੜ੍ਹਾ ਥੋੜ੍ਹਾ ਸੈਟਅਪ ਕਰਕੇ ਲੈ ਬਣਾਇਆ ਹੈਗਾ ਇਹਨੂੰ।
ਹੂੰ
ਤੇ ਕੁਛ ਸ਼ਰਾਰਤੀ ਜਿਹੜੇ ਹੈਗੇ ਸੀਗੇ ਬੰਦੇ, ਅਸੀਂ ਤੇ ਦਰਬਾਰ ਸਾਹਿਬ ਗਏ ਸੀਗੇ ਤੇ ਅਸੀਂ ਵਾਪ- ਉੱਥੋਂ ਫੋਨ ਆਇਆ ਵਾ ਸਾਨੂੰ ਬਾਰਾਂ ਇੱਕ ਬਾਰਾਂ ਵੱਜ ਕੇ ਪੰਜ ਮਿੰਟ ਤੇ ਰੇਹੜੀ ਨੂੰ ਅੱਗ ਲੱਗੀ ਹੈਗੀ ਹੈ।
ਅੱਛਾ
ਅਸੀਂ ਗੌਰ ਨਹੀਂ ਕੀਤਾ, ਮੈਂ ਕਿਹਾ ਕਿਸੇ ਨੇ ਰਾਤੀ ਕਿਤੇ ਖਾ- ਦੀ ਵੀ ਮਜ਼ਾਕ ਕੀਤਾ ਹੋਏਗਾ।
ਹੂੰ
ਫਿਰ ਮੇਰੇ ਕੋਲ ਸਵੇਰੇ ਇੱਥੇ ਕਬਾੜੀਆ ਨਿਕਲ ਕੇ ਜਾਂਦਾ, ਕਹਿੰਦਾ ਮੈਨੂੰ ਛੇ ਵਜੇ ਫੋਨ ਕੀਤਾ ਉਹਨੇ, ਕਹਿੰਦਾ ਤੁਹਾਡੀ ਇੱਥੇ ਤਰਪਾਲ ਤਰਪੂਲ ਖਿਲਰੀ ਪਈ ਹੈ, ਸਮਾਨ ਸਾਰਾ ਖਿਲਰਿਆ ਪਿਆ ਹੈਗਾ।
ਹੂੰ
ਤੇ ਮੈਂ ਫਿਰ ਇੱਦਾਂ ਕਰ, ਤੂੰ ਥੋੜ੍ਹਾ ਜਿਹਾ ਇਕੱਠਾ ਕਰ ਦੋ ਕੁਝ ਜਿਹੜਾ ਸਮਾਨ ਹੈਗਾ ਜਿਹੜਾ।
ਹੂੰ
ਬਾਕੀ ਬਾਅਦ ਚ ਫਿਰ ਕੁਛ ਪਤਾ ਲੱਗਾ ਕਿ ਮਤਲਬ ਕਿ ਪੱਚੀ ਤੀਹ ਬੰਦੇ ਸੀਗੇ ਇੱਥੇ, ਦਾਰੂ ਦੂਰੂ ਪੀਤੀ ਇਹਨਾਂ ਨੇ ਤੇ ਮਤਲਬ ਕਿ ਜੋ ਵੀ ਹੈ ਹੁੱਲੜਬਾਜੀ ਕੀਤੀ ਹੈਗੀ ਹੈ।
ਹੂੰ
ਕਿਉਂਕਿ ਇੱਥੇ ਦੇਖਿਆ ਨਾ ਤੇ ਮਾਚਿਸ ਤੀਲੀ ਕੋਈ ਨਹੀਂ ਪਈ ਹੈਗੀ।
ਹਾਂਜੀ
ਕਿਸੇ ਨੇ ਲਾਈਟਰ ਨਾਲ ਅੱਗ ਲਾਈ ਹੈ, ਖੋਲੀ ਹੋਈਆਂ ਰੱਸੀਆਂ ਰੁੱਸੀਆਂ ਜੀ।
ਇੱਧਰ ਆ ਜਾਓ। ਹੂੰ ਅੱਛਾ, ਮਤਲਬ ਕਿਸੇ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਵੀਹ ਪੱਚੀ ਬ- ਅ, ਮੁੰਡੇ ਸੀ ਇੱਥੇ ਰਾਤ ਵੇਲੇ, ਉਹਨਾਂ ਵੱਲੋਂ ਇਹ ਹਰਕਤ ਕੀਤੀ ਗਈ ਹੁੰਦੀ।
ਤੇ ਹਾਂਜੀ, ਇਹ ਤਾਂ ਦੇਖੋ ਜੀ, ਇਕੱਲਾ ਬੰਦਾ ਤੇ ਕਰ ਨਹੀਂ ਸਕਦਾ ਹੈਗਾ।
ਅੱਛਾ।
ਹੁਣ ਜਿਸ ਹਿਸਾਬ ਨਾਲ ਅਸੀਂ ਸੋ- ਸੋਚਿਆ ਹੈਗਾ ਕਿ ਮਤਲਬ ਕਿ ਕੀਤੀ ਵੀ ਹੈ ਜਾਂ ਮੇਰੀ ਕਿਸੇ ਨਾਲ ਕੋਈ ਐਸੀ ਦੁਸ਼ਮਣ ਦੁਸ਼ਮਣ ਵੀ ਨਹੀਂ ਹੈਗੀ ਸੀਗੀ।
ਹੂੰ
ਜੇ ਮੈਂ ਕੋਈ ਗਾਹਕ ਆਉਂਦਾ ਸੀ, ਆਪਾਂ ਜੀਵ ਕਰਕੇ ਬੁਲਾਉਂਦੇ, ਜਿਹਨੇ ਕੋਈ ਚੀਜ਼ ਲੈਣੀ ਆਪਾਂ ਚੀਜ਼ ਦੇ ਵੀ ਦਿੰਦੇ।
ਕੀ ਕੀ ਸਮਾਨ ਵੇਚਦੇ ਸੀ ਤੁਸੀਂ ਇੱਥੇ?
ਇੱਥੇ ਆਪਾਂ ਕੁਲਚੇ ਛੋਲੇ ਹੁੰਦੇ, ਰਾਜਮਾ ਕੜੀ ਚਾਵਲ ਹੁੰਦੇ ਹੈਗੇ ਆ, ਚਨਾ ਮੱਠੀ ਹੁੰਦੀ ਹੈਗੀ ਹੈ, ਗਿੱਲਾ ਕੁਲਚਾ ਹੁੰਦਾ ਹੈਗਾ।
ਹਾਂਜੀ ਅੱਛਾ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ?
ਹਾਂਜੀ, ਮੈਂ ਲੋਕਡਾਊਨ ਤੋਂ ਬਾਅਦ ਚ ਕੀਤਾ ਹੈਗਾ ਕੰਮ ਤੇ ਪਹਿਲੇ ਪਹਿਲੇ ਮੈਂ ਐਕਟਿਵਾ ਤੇ ਕੰਮ ਕਰਦਾ ਸੀਗਾ ਪਹਿਲਾਂ, ਹਾਂ ਇੱਥੇ ਹੀ ਛੋਟਾ ਸੈਟਅਪ ਸੀਗਾ।
ਉਹ ਤੋਂ ਪਹਿਲਾਂ ਕੀ ਕੰਮ? ਅੱਛਾ, ਇੱਥੇ ਹੀ? ਹਾਂਜੀ।
ਫਿਰ ਹੌਲੀ ਹੌਲੀ ਫਿਰ ਲੋਨ ਲਿਆ, ਫਿਰ ਪੰਜਾਹ ਹਜ਼ਾਰ ਦਾ ਲੋਨ ਲਿਆ ਹੈਗਾ।
ਹੂੰ
ਉਹ ਥੋੜ੍ਹੀ ਦੇਰ ਚਲਾਇਆ, ਫਿਰ ਮੈਂ ਕਿਹਾ ਚੱਲ ਕੋਈ ਕਿ- ਮਹੀਨਾ ਤਾਂ ਪਹਿਲੇ ਆ ਜਾਂਦਾ ਹੈਗਾ। ਫਿਰ ਮੈਂ ਇੱਧਰ ਉੱਧਰ ਫੜ ਕੇ ਪਹਿਲੇ ਤਾਂ ਮੈਂ ਬੈਂਕ ਦੇ ਪੈਸੇ ਦਿੱਤੇ, ਬਾਅਦ ਚ ਹੋਰ ਕੋਈ ਇੱਧਰੋਂ ਫੜ ਕੇ ਬਾਕੀ ਜੇ ਮਹੀਨੇ 'ਚ ਦਸ ਪੰਦਰਾਂ ਦਿਨ ਨਿਕਲ ਵੀ ਜਾਂਦੇ, ਬਾਅਦ 'ਚ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਦੇ ਦਿੰਦੇ।
ਹੂੰ
ਤੇ ਬਾਅਦ 'ਚ ਫਿਰ ਆ ਸੈਟਅਪ ਮੈਂ ਲੱਭ ਲਿਆ ਸੀ, ਲੋਨ 'ਚ ਤੇ ਬਣਵਾਇਆ ਗਾ। ਤੇ ਬਾਕੀ ਪਤਾ ਨਹੀਂ, ਕੰਮ ਵਧੀਆ ਚੱਲਦਾ ਰਿਹਾ ਸੀ ਬਾਕੀ ਇਹ ਪਹਿਲਾਂ, ਫਿਰ ਉਸ ਤੋਂ ਬਾਅਦ ਮੇਰਾ ਮੋ- ਮੋਬਾਈਲ ਕੱਢ ਲਿਆ ਸੀ।
ਅੱਛਾ, ਕਿੰਨਾ ਕੁ ਦੁੱਖ ਹੋ ਰਿਹਾ ਹੁਣ ਤੁਸੀਂ ਇੱਥੇ ਆਏ ਹੋ, ਹਾਲਾਤ ਦੇਖ ਰਹੇ ਹਾਂ, ਅਸੀਂ ਵੀ ਦੇਖ ਰਹੇ ਹਾਂ। ਸਬਜ਼ੀ ਤੁਸੀਂ ਇਹ ਸੰਭਾਲ ਕੇ ਗਏ ਸੀ ਇੱਥੇ ਕਿ ਚਲੋ ਸਵੇਰੇ ਅ, ਕੰਮ ਆਏਗੀ, ਸਵੇਰੇ ਕਰਾਂਗੇ, ਲੇਕਿਨ ਇਹ ਜੀ।
ਕਿਉਂਕਿ ਨਾ ਇੱਥੇ ਤਰਪਾਲ ਇੱਥੇ ਸਾਰੀ ਇਕੱਠੀ ਕਰਕੇ ਆ ਸਾਰਾ ਕੁਝ ਗਿੱਡੇ ਸਾਰਾ ਡਿੱਗਾ ਹੈਗਾ ਥੱਲੇ ਥੱਲੇ।
ਹਾਂਜੀ।
ਆ ਮੇਰੇ ਮਸਾਲੇ ਮਸੂਲੇ ਹੈਗੇ ਸੀ ਇੱਥੇ।
ਜੀ ਜੀ।
ਤੇ ਬਾਕੀ ਦੇਖ ਲਓ, ਤੁਹਾਡੇ ਸਾਹਮਣੇ ਹੈ। ਜੇ ਬੰਦੇ ਬੰ-
ਕੀ ਲੱਗ ਕੀ ਰਿਹਾ ਕਿ ਮਤਲਬ ਸ਼ਰਾਰਤੀ ਅਨਸਰ ਸੀ ਜਾਂ ਕਿਸੇ ਨੇ, ਕਿਉਂਕਿ ਇਸ ਲਾਈਨ 'ਚ ਹੁਣ ਕਾਫੀ ਅ, ਜੋ ਹੈ ਕਾਟ ਲੱਗਣ ਲੱਗ ਪਈਆਂ ਖਾਣ ਪੀਣ ਦੀਆਂ, ਤੁਹਾਨੂੰ ਦੇਖ ਦੇਖ ਕੇ ਵੀ ਕੁਝ।
ਹਾਂਜੀ, ਮੇ- ਮੇਰੀ ਮੈਨੂੰ ਤਾਂ ਕਿਸੇ ਨੇ ਕੋਈ ਗਿ- ਗਿਲਾ ਕਿਸੇ ਹੈ ਨਹੀਂ, ਕਿਉਂਕਿ ਜਾਣਦੇ ਮੈਨੂੰ ਸਾਰੇ ਹੀ ਹੈਗੇ ਆ, ਠੀਕ ਹੈ।
ਹਾਂਜੀ। ਹੂੰ
ਉਹ ਵੀ ਮੇਰੇ ਕੋਲ ਆਉਂਦੇ, ਮੈਂ ਵੀ ਉਹਨਾਂ ਕੋਲ ਜਾਂਦਾ ਹੈਗਾ।
ਹੂੰ
ਹੁਣ ਦੇਖੋ ਜੀ, ਇਕੱਲਾ ਬੰਦਾ ਨਹੀਂ ਕਰ ਸਕਦਾ ਹੈਗਾ।
ਹੂੰ
ਇੱਕ Punjabi ਬੰਦਾ ਕੰਮ ਕਰ ਰਿਹਾ ਹੈ ਤੇ ਉਹਨੂੰ ਲੈ ਕੇ ਤੋਂ ਲੋਕੀ ਕਿ ਇੱਕੋ ਕਰ ਰਿਹਾ ਹੈਗਾ, ਇਹ ਨੁਕਸਾਨ ਕਰਦੇ।
ਹੂੰ ਹੂੰ
ਮੇਰੇ ਮੇਰੇ ਆਲੇ- ਮੇਰੇ ਕਹਿਣੇ 'ਚ ਤਾਂ ਇਹੋ ਹੀ ਆਉਂਦਾ ਹੈਗਾ।
ਮਤਲਬ ਪੰਜਾਬੀ ਜਿਹੜੇ ਹੁਣ ਕੰਮ ਕਰਨ ਲੱਗ ਗਏ ਨੇ, ਖਾਣ ਪੀਣ ਦੀ ਸਮਾਨ ਰੇਹੜੀਆਂ ਜਾਂ ਕਾਟ ਲਗਾਉਣ ਲੱਗ ਗਏ ਨੇ, ਬਰਦਾਸ਼ਤ ਨਹੀਂ ਹੋ ਰਹੀ ਕਈ ਲੋਕਾਂ ਨੂੰ, ਤੁਹਾਡਾ ਕਹਿਣਾ ਹੈ ਵੇ?
ਹਾਂਜੀ, ਮੇਰਾ ਕਹਿਣਾ ਤਾਂ ਇਹੋ ਹੀ ਹੈਗਾ ਕਿ ਬੱਲੇ ਇਹ ਬੰਦ ਜਲਾ ਦਿੰਦੇ ਆ, ਕੋਈ ਸਾਹ ਕਰ ਦਿੰਦੇ ਆ।
ਹਾਂ,
ਮੈਂ ਤੇ ਹੁਣ ਦੋ ਦਿਨ ਚ ਛੱਡੀ ਹੋਈ, ਮੈਂ ਜਿਹਨੇ ਹੋਰ ਵੀ ਲੈ ਕੇ ਜਾਣਾ ਇਹ ਵੀ ਲੈ ਜੇ।
ਅਸੀਂ ਦੇਖ ਰਹੇ ਸੀ ਜਦੋਂ ਅਸੀਂ ਆਏ ਇੱਥੇ ਖੁੱਲੀ ਪਈ ਸੀ, ਸਮਾਨ ਤੁਹਾਡਾ ਰੈਬਰ ਪਿਆ, ਕੁਰਸੀਆਂ ਪਈਆਂ ਹੋਰ ਵੀ।
ਮੈਂ ਉਹ ਵੀ ਉਹ ਜੇ ਅਗਰ ਢਿੱਡ ਹਜੇ ਉਹਦਾ ਢਿੱਡ ਵੀ ਨਹੀਂ ਨਾ ਭਰਿਆ ਤੇ ਉੱਥੋਂ ਮੈਂ ਚਿੱਚੇ ਨਾ ਕੱਢ ਕੇ ਇੱਥੋਂ ਲੈ ਜਾ।
ਬਿਲਕੁਲ।
ਮਨ ਇੰਨਾ ਦੁਖੀ ਹੁੰਦਾ। ਮੈਂ ਕੱਲ ਦਾ ਮੇਰਾ ਮੇਰਾ ਬੀਪੀ ਇੰਨਾ ਵਧਿਆ ਪਿਆ, ਮੈਂ ਹੁਣ ਘਰੇ ਉੱਠ ਕੇ ਟਾਇਆ। ਘਰ ਵਾਲੀ ਉਹਦਾ ਠੀਕ ਨਹੀਂ, ਉਹ ਤੇ ਬੇਹੋਸ਼ ਹੋਈ ਪਈ ਸੀ। ਮੈਂ ਤੁਹਾਨੂੰ ਘਰੇ ਅੱਜ ਥੋੜਾ ਆਰਾਮ ਆਇਆ ਹੈਗਾ।
ਬੇਟੀ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਇੱਕ ਵੀਡੀਓ ਦੇਖੀ ਸੀ ਇੱਧਰ ਭੈਣ ਜੀ, ਜਦੋਂ ਤੁਸੀਂ ਜਦੋਂ ਤੁਹਾਨੂੰ ਹਾਲਾਤ ਇੱਧਰ ਆ ਜਾਓ ਥੋੜ੍ਹਾ ਜਿਹਾ, ਹਾਲਾਤ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਇੱਕ ਵੀਡੀਓ ਪਾਈ ਕਿ ਰੋ ਰਹੇ ਸੀ, ਤੁਸੀਂ ਦੱਸ ਰਹੇ ਸੀ ਕਿ ਮੇਰੇ ਪਿਤਾ ਨੇ ਜੋ ਹੈ ਪੰਜਾਹ ਹਜ਼ਾਰ ਦਾ ਲੋਨ ਲੈ ਕੇ ਕਿਸੇ ਤਰ੍ਹਾਂ ਕੰਮ ਸ਼ੁਰੂ ਕੀਤਾ ਸੀ, ਤੇ ਇਹ ਹਾਲਾਤ ਦੇਖ ਰਹੇ ਹਾਂ ਅਸੀਂ ਵੀ, ਬੜਾ ਸਾਨੂੰ ਵੀ ਦੁੱਖ ਹੋ ਰਿਹਾ, ਮਨ ਬੜਾ ਭਰ ਰਿਹਾ ਕਿ ਖਾਸ ਕਰਕੇ ਸਿੱਖ ਜਿਹੜੇ ਹੁਣ ਕੰਮ ਕਰਨ ਲੱਗੇ ਨੇ, ਆਪਣਾ ਪਰਿਵਾਰ ਪਾਲ ਰਹੇ ਨੇ, ਚਲੋ ਕਿ ਮਿਹਨਤ ਤਾਂ ਬਾਹਰ ਵੀ ਕਰਨੀ ਹੈ, ਇੱਥੇ ਕਰ ਰਹੇ ਨੇ, ਤੇ ਉਹਨਾਂ ਨੂੰ ਵੀ ਬਰਦਾਸ਼ਤ ਨਹੀਂ ਕਰ ਪਾ ਰਹੇ।
ਹਾਂਜੀ ਹਾਂਜੀ, ਇੱਥੇ ਹੀ ਕਰ ਰਹੇ। ਨਹੀਂ, ਪਹਿਲੀ ਗੱਲ ਤਾਂ ਇਹ ਹੈਗੀ ਆ, ਮੇਰੇ ਪਾਪਾ ਨੇ ਲੋਕਡਾਊਨ ਤੋਂ ਬਾਅਦ ਕੰਮ ਸ਼ੁਰੂ ਕੀਤਾ ਸੀ। ਮੇਰੀ ਮੈਰਿਜ ਹੋਈ ਹੋਈ ਹੈ ਅਤੇ ਮੇਰੀ ਬੇਟੀ ਆ ਅਤੇ ਮੇਰੇ ਹਸਬੈਂਡ, ਅਸੀਂ ਮਸਤ ਆ। ਹੁਣ ਮੈਂ ਤਾਂ ਅਗਲੇ ਘਰ ਚਲ ਜਾਂਦੀ ਅਤੇ ਮੇਰੇ ਘਰ ਦੇ ਨੇ ਤਾਂ ਆਪਣੇ ਪੇਟ ਪਾਲਣ ਲਈ, ਆਪਣੀ ਮੈਡੀਸਨ ਦਾ ਖਰਚਾ ਕੱਢਣ ਲਈ ਕੰਮ ਤਾਂ ਕਰਨਾ ਹੀ ਆ। ਉਹਨਾਂ ਨੇ ਕਿਹੜਾ ਕਿਤੋਂ ਮੰਗਣਾ ਹੈਗਾ। ਮੇਰੀ ਮੰਮੀ ਖੁਦ ਸ਼ੂਗਰ ਦੇ ਪੇਸ਼ੈਂਟ ਆ, ਬੀ ਪੀ ਦੀ ਪ੍ਰੋਬਲਮ ਆ, ਉਹਨਾਂ ਦੀ ਅੱਖਾਂ ਇੰਨੀਆਂ ਭਾਰੀਆਂ ਰਹਿੰਦੀਆਂ ਨੇ ਅਤੇ ਮੇਰੇ ਪਾਪਾ ਵੀ ਇੱਥੇ ਕੰਮ ਕਰ ਕਰਕੇ ਇਹਨਾਂ ਨੂੰ ਬੀ ਪੀ ਦੀ ਪ੍ਰੋਬਲਮ ਹੋ ਗਈ।
ਹੂੰ।
ਕਿਸੇ ਟਾਈਮ ਦਿਹਾੜੀ ਪੈਂਦੀ, ਕਿਸੇ ਟਾਈਮ ਨਹੀਂ ਪੈਂਦੀ, ਤਾਂ ਵੀ ਘਰੇ ਆ ਜਾਂਦੇ ਨੇ। ਅਤੇ ਪਤਾ ਨਹੀਂ ਕੀ ਲੋਕਾਂ ਨੂੰ ਸਾਡੇ ਨਾਲ ਦਿੱਕਤ ਹੋ ਗਈ ਕਿ ਇਹਨਾਂ ਨੇ ਜੇ ਇਸ ਤਰੀਕੇ ਨਾਲ ਅੱਗ ਲਗਾਤੀ, ਫੋਨ ਚੋਰੀ ਕਰ ਲਿਆ। ਜੇ ਮਹੀਨਾ ਹੀ ਹੋਇਆ ਸੀ ਪਾਪਾ ਨੂੰ ਫੋਨ ਮੈਂ ਲੈ ਕੇ ਦਿੱਤਾ, ਹੁਣ ਫੇਰ ਉਹ ਵੀ ਈ ਐਮ ਆਈ 'ਤੇ ਚੱਲ ਰਿਹਾ ਵਾ ਮੇਰੇ ਪਾਪਾ ਦਾ ਫੋਨ ਵੀ, ਅਤੇ ਉਸ ਤੋਂ ਪਹਿਲਾਂ ਵੀ ਕਿਸ਼ਤਾਂ 'ਤੇ ਹੀ ਲਿੱਤਾ ਸੀ ਸੋਲਾਂ ਹਜ਼ਾਰ ਦਾ ਫੋਨ, ਉਹ ਚੋਰੀ ਕਰ ਲਿਆ। ਫਿਰ ਚਲੋ ਅਸੀਂ ਵਾਹਿਗੁਰੂ 'ਤੇ ਛੱਡਤਾ, ਹੁਣ ਕਿਹਨੂੰ ਫੜੀਏ, ਚਲੋ ਚੱਕ ਕੇ ਲੈ ਗਿਆ। ਫਿਰ ਦੂਸਰੀ ਵਾਰੀ ਸਮਾਨ ਚੋਰੀ ਕਰ ਲਿਆ ਰਾਤੋਂ ਰਾਤ ਤਰਪਾਲ ਪਾੜ ਕੇ।
ਤੇ ਹੁਣ ਅਸੀਂ ਇੱਥੇ ਇੰਨਾ ਸਮਾਨ ਕੈਰੀ ਕਰਕੇ ਐਕਟਿਵਾ ਤੇ ਤਾਂ ਲੈ ਕੇ ਜਾਇਆ ਹੀ ਨਹੀਂ ਜਾਂਦਾ। ਸਬਜ਼ੀ ਬਣਾ ਕੇ ਲੈ ਕੇ ਆਣੀ ਐਕਟਿਵਾ ਤੇ ਹੀ ਮੇਰੇ ਪਾਪਾ ਨੇ, ਚਾਰ ਵਜੇ ਉੱਠਦੇ ਨੇ। ਤੇ ਹੁਣ ਜਦੋਂ ਰਾਤੀ ਬਾਰਾਂ ਵਜੇ ਮੇਰੇ ਪਾਪਾ ਨੂੰ ਫੋਨ ਆਇਆ, ਸਿਮਰਨਜੋਤ ਸਿੰਘ ਮੱਕੜ ਕਹਿੰਦੇ ਤੁਹਾਡੀ ਕਾਰਟ ਨੂੰ ਬਹੁਤ ਭਿਆਨਕ ਅੱਗ ਲੱਗ ਚੁੱਕੀ ਆ ਤੇ ਤੁਸੀਂ ਕੋਈ ਨਾ ਕੋਈ ਇੱਥੇ ਪਹੁੰਚੋ। ਮੈਂ ਕਿਹਾ ਸਰ, ਮੈਂ ਇਸ ਟਾਈਮ ਨਾ ਅਸੀਂ ਦਰਬਾਰ ਸਾਹਿਬ ਹੈਗੇ ਆ। ਉਹ ਕਹਿੰਦੇ ਕਿ ਤੁਸੀਂ ਆ ਜਾਓ, ਤੁਹਾਡਾ ਸਮਾਨ ਜਿਹੜਾ ਪਿਆ ਅਸੀਂ ਤੁਹਾਡੇ ਘਰੇ ਸ਼ਿਫਟ ਕਰਵਾ ਦਿੰਦੇ ਆ। ਮੈਂ ਕਿਹਾ ਵੀਰੇ, ਇਸ ਟਾਈਮ ਕੋਈ ਘਰੇ ਨਹੀਂ ਹੈਗਾ ਸਰ। ਤੇ ਫਿਰ ਉਹਨਾਂ ਨੇ ਫੋਨ ਕੱਟਤਾ ਸੀ ਤੇ ਮੈਂ ਇੱਕ ਉਦੋਂ ਮੈਂ ਬਹੁਤ ਜ਼ਿਆਦਾ ਘਬਰਾ ਗਈ ਕਿ ਸਾਡੇ ਨਾਲ ਪਹਿਲੀ ਵਾਰ ਇੰਨਾ ਵੱਡਾ ਹਾਦਸਾ ਕਿੱਦਾਂ ਹੋ ਗਿਆ। ਤੇ ਜਦੋਂ ਅਸੀਂ ਸਵੇਰੇ ਆ ਕੇ ਦੇਖਦੇ ਆ ਤੇ ਮੈਂ ਆਪਣੇ ਖੁਦ ਦੇ ਪੇਜ ਤੋਂ ਲਾਈਵ ਹੋ ਕੇ ਵੀਡੀਓ ਅਪਲੋਡ ਕੀਤੀ ਕਿ ਅਸੀਂ ਆਪਦਾ ਕੰਮ ਕਰ ਰਹੇ ਨੇ। ਮੈਂ ਪਹਿਲੀ ਵਾਰ ਆਪਣੇ ਘਰ ਦੇ ਮੈਟਰ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਕਿ ਅਸੀਂ ਜੀ ਆਪਦਾ ਕੰਮ ਕਰ ਰਹੇ, ਇਸ ਤਰੀਕੇ ਨਾਲ ਖਤਮ ਕਰ ਦਿੱਤਾ ਜਾਊਗਾ, ਅੱਗ ਲਗਾ ਦਿੱਤੀ ਜਾਊਗੀ ਤੇ ਗਾਂਹ ਬੰਦਾ ਕਿੱਦਾਂ ਕੰਮ ਕਰ ਲੂਗਾ? ਸਾਡੇ ਅਸੀਂ ਵੀ ਕਈ ਲੋਕਾਂ ਤੋਂ ਇੰਪ੍ਰੈਸ ਹੋ ਕੇ ਆਪਣਾ ਕੰਮ ਕਰ ਰਹੇ ਸੀ, ਸਾਡੇ ਤੋਂ ਕਈ ਲੋਕ ਇੰਪ੍ਰੈਸ ਹੋ ਕੇ ਕੰਮ ਕਰ ਰਹੇ ਸੀਗੇ ਤੇ ਹੁਣ ਸਾਡੇ ਕੋਲ ਕੋਈ ਸਾਧਨ ਨਹੀਂ ਬਣ ਰਿਹਾ, ਕਿੱਦਾਂ ਕਰੀਏ? ਇੱਕ ਸੈਕਿੰਡ।
ਬਿਲਕੁਲ, ਭੈਣ ਜੋ ਹੈ ਇਮੋਸ਼ਨਲ ਹੋ ਰਹੇ ਨੇ, ਕਿਉਂਕਿ ਜਿਵੇਂ ਤਿਵੇਂ ਇਹਨਾਂ ਦੇ ਪਿਤਾ ਨੇ ਲੋਨ ਲੈ ਕੇ ਜਾਂ ਇਹਨਾਂ ਨੇ ਮਿਹਨਤ ਕਰਕੇ ਜੋ ਹੈ ਕੰਮ ਸ਼ੁਰੂ ਕੀਤਾ ਸੀ ਤੇ ਕਿਤੇ ਨਾ ਕਿਤੇ ਦੁੱਖ ਹੋ ਰਿਹਾ ਇਸ ਗੱਲ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਤੇ ਬਾਕੀ ਵੀ ਜਿਹੜੇ ਲੋਕ ਇੱਥੇ ਦੇਖ ਰਹੇ ਨੇ, ਕਿਉਂਕਿ ਮਿਹਨਤ ਕਰਦੇ ਸੀ ਸਿੰਘ ਸਾਹਿਬ।
ਮੈਨੂੰ ਆਪ ਇੰਨੀ ਟੈਨਸ਼ਨ ਹੋ ਗਈ, ਮੈਨੂੰ ਆਪ ਇੰਨੀ ਟੈਨਸ਼ਨ ਹੋ ਗਈ, ਮੈਨੂੰ ਜ਼ੁਕਾਮ ਬੁਖਾਰ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ, ਅੱਗੇ ਹੋ ਜਾਓ ਭੈਣ ਜੀ।
ਮੈਂ ਆਪਣੇ ਬੱਚਾ ਵੀ ਦੇਖਣਾ, ਆਪਣੀ ਫੈਮਿਲੀ ਵੀ ਦੇਖਣੀ, ਆਪਣੇ ਮਾਂ ਪਿਓ ਵੀ ਦੇਖਣੇ ਤੇ ਮੈਂ ਕਿੱਦਾਂ ਕਰਾਂਗੀ? ਹੌਲੀ ਹੌਲੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਇਸ ਕੰਮ ਥੋੜ੍ਹਾ ਵਧਾਇਆ ਸੀ ਕਿ ਚਲੋ ਕਸਟਮਰ ਨੂੰ ਕੋਈ ਪ੍ਰੋਬਲਮ ਨਾ ਹੋਵੇ, ਤੇ ਹੁਣ ਕੀ ਕਹਿ ਸਕਦੇ ਹਾਂ।
ਭੈਣ ਜੀ, ਤੁਹਾਡੀ ਜਦੋਂ ਤੁਸੀਂ ਵੀਡੀਓ ਪਾਈ ਤੇ ਕਾਫੀ ਲੋਕ ਜੋ ਹੈ ਤੁਹਾਡੇ ਨਾਲ ਜੁੜੇ ਵੀ, ਹੈਲਪ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ ਕਿ ਉਹ ਕਰਨ ਨੂੰ ਤਿਆਰ ਨੇ, ਤੇ ਅਗਰ ਅਸੀਂ ਅਸੀਂ ਕਹਿੰਦੇ ਹਾਂ ਕਿ ਤੁਹਾਡੀ ਹੈਲਪ ਹੋਵੇ, ਕਿਉਂਕਿ ਉਹ ਲੋਕ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਸਜ਼ਾ ਵੀ ਹੋਣੀ ਚਾਹੀਦੀ ਹੈ, ਉਹ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਹਾਂਜੀ।
ਲੇਕਿਨ ਇੱਕ ਹੈਲਪ ਵੀ, ਕਿਉਂਕਿ ਤੁਸੀਂ ਮਸਾਂ ਇਹ ਕੰਮ ਸ਼ੁਰੂ ਕੀਤਾ ਸੀ ਆਪਣੇ ਪਿਤਾ ਦੇ ਨਾਲ ਮਿਲ ਕੇ, ਤੇ ਹੁਣ ਅਗਰ ਜੋ ਕੋਲ ਕੋਈ ਹੈਲਪ ਕਰ ਰਿਹਾ ਤੇ ਕਿਸ ਤਰ੍ਹਾਂ ਦੀ ਹੈਲਪ ਚਾਹੁੰਦੇ ਹੋ ਤੁਸੀਂ? ਕਿਉਂਕਿ ਲੋਕ ਜਿਹੜੇ ਨੇ ਹੁਣ ਤੁਹਾਡੇ ਨਾਲ ਜੁੜੇ ਨੇ, ਤੁਹਾਡੀ ਵੀਡੀਓ ਦੇਖੀ ਹੈ, ਉਹਨਾਂ ਨੂੰ ਵੀ ਦੁੱਖ ਹੋ ਰਿਹਾ ਤੇ ਕਿਉਂਕਿ ਪੰਜਾਬੀ ਖਾਸ ਤੌਰ ਤੇ ਹੁਣ ਪੰਜਾਬੀਆਂ ਦੀ ਜਿਹੜੀ ਨੇ ਬਾਂਹ ਫੜਨ ਲੱਗ ਗਏ ਨੇ, ਉਹਨਾਂ ਨੂੰ ਲੱਗਿਆ ਕਿ ਸਾਡੇ ਪੰਜਾਬੀ ਵੀਰ ਦੀ ਜੋ ਹੈ ਉਹਦੇ ਨਾਲ ਬਹੁਤ ਵੱਡਾ ਉਹਨਾਂ ਦਾ ਨੁਕਸਾਨ ਹੋਇਆ, ਕਿਉਂਕਿ ਇਸ ਇਸੀ ਨਾਲ ਪਰਿਵਾਰ ਚੱਲਦਾ ਸੀ।
ਹੁਣ ਤੁਹਾਨੂੰ ਪਤਾ ਫੈਮਿਲੀ ਵਾਲਾ ਜਦੋਂ ਪਿਤਾ ਹੋ ਜਾਂਦਾ ਇੱਕ, ਉਹਦੇ ਸਿਰ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਧੀ ਵੀ ਵਿਆਹ ਵਿਆਹ ਦਿੰਦੇ ਨੇ ਤੇ ਧੀ ਨੇ ਵੀ ਆਉਣਾ ਹੁੰਦਾ, ਜਵਾਈ ਨੇ ਵੀ ਆਉਣਾ ਹੁੰਦਾ, ਘਰ ਰਿਸ਼ਤੇਦਾਰੀ ਵੱਧ ਜਾਂਦੀ ਆ। ਸਾਰਾ ਖਰਚਾ ਦੇਖਣ ਲਈ ਹੁਣ ਮੇਰੇ ਪਾਪਾ ਨੇ ਮੰਗਣਾ ਤਾਂ ਹੈ ਨਹੀਂ ਸੀ ਕਿਸੇ ਤੋਂ, ਆਪਦਾ ਜੋ ਵੀ ਕਿਰਤ ਕਰਨੀ ਸੀ, ਉਹ ਜੋ ਖਾਣਾ ਸੀ, ਕਮਾਉਣਾ ਸੀ, ਜਾਂ ਮੈਂ ਦੇ ਮੈਂ ਕਿੰਨ ਮੈਂ ਕਿੰਨਾ ਕੁ ਦੇ ਦੂੰਗੀ ਘਰ ਨੂੰ? ਮੈਂ ਕਿਹੜਾ ਕੋਈ ਕੰਮ ਕਰ ਰਹੀ, ਮੈਂ ਤਾਂ ਮਾੜਾ ਮੋਟਾ ਕੰਮ ਕਰਦੀ ਸੀ, ਉਹ ਵੀ ਰੈਸਪੀ ਵਗੈਰਾ ਹੀ। ਪਰ ਹੌਲੀ ਹੌਲੀ ਮੇਰੇ ਮਦਰ ਨੇ ਚਲੋ ਆਲੇ ਦੁਆਲੇ ਪੈਸੇ ਫੜ ਕੇ ਕਿ ਚਲੋ ਮੇਰੇ ਘਰ ਹਸਬੈਂਡ ਕੰਮ ਕਰ ਰਹੇ ਨੇ, ਮੇਰੇ ਪਾਪਾ, ਮੇਰੀ ਮੰਮਾ।
ਉਹਨਾਂ ਦੀ ਇਹੀ ਸੋਚ ਸੀ ਕਿ ਚਲੋ ਆਰੇ ਲੱਗੇ ਹੋਏ ਨੇ, ਕਿਤੋਂ ਮੰਗਦੇ ਨਹੀਂ, ਕਰਦੇ ਨਹੀਂ, ਪਰ ਲੋਕਾਂ ਤੋਂ ਜਰਿਆ ਨਹੀਂ ਗਿਆ। ਤੇ ਕਈ ਲੋਕ ਕਹਿੰਦੇ ਨੇ ਵੀ ਪੁੱਚੀ ਮੁੰਡੇ ਆਏ, ਹੁੜਾ- ਹੁੱਲੜਬਾਜੀ ਕੀਤੀ, ਅੱਗ ਲਗਾਤੀ। ਅੱਗ ਲਗਾਉਣ ਦਾ ਮਤਲਬ ਤਾਂ ਇਹੀ ਹੈ ਕੰਮ ਕਾਰ ਖਤਮ ਕਰਤਾ ਸਾਡਾ, ਕਿ ਇਹ ਗਾਂਹ ਤੋਂ ਕੁਝ ਕਰ ਨਾ ਸਕਣ। ਚਲੋ ਅਸੀਂ ਇਹ ਇਹ ਹੁਣ ਤਾਂ ਇੱਥੇ ਰੱਖੀ ਹੋਈ ਆ ਕਿ ਜਿਹਨੂੰ ਲੋੜ ਆ ਲੈ ਜਾਵੇ। ਫਿਰ ਹੁਣ ਅਸੀਂ ਕਿਹਦੇ ਮਗਰ ਚੱਲ ਜਾਈਏ? ਪਤਾ ਹੀ ਨਹੀਂ ਕਿੰਨੇ ਲਗਾਈ, ਕਿੰਨੇ ਨਹੀਂ ਲਗਾਈ। ਇਹ ਤਾਂ ਪਰਮਾਤਮਾ ਨੂੰ ਪਤਾ ਤੇ ਧੰਨ ਧੰਨ ਬਾਬਾ ਦੀਪ ਜੀ ਦੀਪ ਸਿੰਘ ਜੀ ਨੂੰ ਪਤਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਗੱਲ ਕਰ ਰਹੇ ਹੋ, ਸਰੂਪ ਦੇਖ ਰਹੇ ਹਾਂ ਅਸੀਂ, ਸਰੂਪ ਤੁਸੀਂ ਸਜਾਇਆ ਹੋਇਆ ਹੈ।
ਹਾਂਜੀ, ਇਹ ਮੇਰੇ ਮਦਰ ਨੇ ਇਹ ਮੇਰੇ ਮਦਰ ਨੇ ਉਦੋਂ ਦਿੱਤਾ ਜਦੋਂ ਸਾਡਾ ਚਾਰ ਪੰਜ ਚੀਜ਼ਾਂ ਚੋਰੀ ਕਰਕੇ ਲੈ ਗਏ।
ਮਾਤਾ ਦਾ।
ਮੇਰੀ ਮਦਰ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਕੁ ਵਿਸ਼ਵਾਸ ਕਰਦੇ ਨਾ, ਉਹ ਕਹਿੰਦੇ ਫੋਟੋ ਲਗਾ ਦਿਓ ਬਾਬਾ ਦੀਪ ਸਿੰਘ ਜੀ ਦੀ। ਪਰ ਇੱਕ ਗੱਲ ਆ, ਫਲੈਕਸ ਦੇ ਉੱਪਰ ਉੱਪਰੋਂ ਸਾਰਾ ਸੜ ਗਿਆ, ਪਰ ਬਾਬਾ ਦੀਪ ਸਿੰਘ ਜੀ ਦੇ ਆਲੇ ਦੁਆਲੇ ਬਚਾਅ ਹੋ ਗਿਆ।
ਅਸੀਂ ਖੁਦ ਇਹ ਗੱਲ ਦੇਖ ਰਹੇ ਸੀ ਕਿ ਚਲੋ ਤੁਹਾਡੀ ਤਿਰਪਾਲ ਸੜ ਗਈ ਤੇ ਸਮਾਨ ਜਿਨ੍ਹਾਂ ਨੇ ਚੋਰੀ ਕਰਨਾ ਸੀ ਕਰ ਲਿਆ, ਲੇਕਿਨ ਬਾਬਾ ਦੀਪ ਸਿੰਘ ਦੀ ਹੋਵੇ ਜਾਂ ਮਾਤਾ ਦੀ ਵੀ ਤਸਵੀਰ ਤੁਸੀਂ ਲਗਾਇਆ, ਸਰੂਪ ਲਗਾਇਆ, ਉਹ ਪੂਰੀ ਤਰ੍ਹਾਂ ਬਚਿਆ ਹੋਇਆ।
ਹਾਂਜੀ। ਹਾਂਜੀ। ਉਹ ਚੱਕ ਕੇ ਲੈ ਗਏ। ਹਾਂਜੀ। ਬਚਿਆ ਹੋਇਆ। ਪਰ ਇਹੀ ਤਾਂ ਹੈਰਾਨੀ ਆ, ਮੇਰੀ ਮਦਰ ਦੇ ਕੁਛ ਖੁਦ ਵਿਸ਼ਵਾਸ ਸੀ। ਉਹ ਕਹਿੰਦੇ ਇਹ ਬਾਬਾ ਦੀਪ ਸਿੰਘ ਜੀ ਖੁਦ ਪ- ਆਪ ਨਾ ਆ ਗਏ ਹੁਣ ਕਿ ਇਹ ਅੱਗ ਨੂੰ ਬੁਝਾਉਣੀ, ਲਗਾਈ ਵੀ ਉਹਨਾਂ ਨੇ, ਬੁਝਾਈ ਵੀ ਉਹਨਾਂ ਨੇ। ਮੈਂ ਤੁਹਾਨੂੰ ਦੱਸਿਆ ਹੀ ਸੀ, ਸਾਨੂੰ ਦੱਸ ਕੇ ਗਿਆ ਬੰਦਾ। ਤੇ ਮੈਂ ਖੁਦ ਹੈਰਾਨ ਆ, ਜੇ ਭਾਈ ਭਰਾਵਾ ਤੂੰ ਅੱਗ ਲਗਾਤੀ ਤਾਂ ਸਾਰੇ ਲਾ ਦਿੰਦਾ, ਤੇ ਪਰਮਾਤਮਾ ਵੀ ਵਿੱਚ ਵਿਰਾਜਮਾਨ ਸੀਗਾ, ਇਹ ਕਿਉਂ ਨਹੀਂ ਹੋ ਪਾਇਆ? ਅਸੀਂ ਕੋ ਅਸੀਂ ਬਾਰਾਂ ਕੁ ਵਜੇ ਇੱਥੇ ਪਹੁੰਚੇ ਸੀ ਅੰਮ੍ਰਿਤਸਰ ਤੋਂ ਵਾਪਸੀ ਆ ਕੇ, ਉਦੋਂ ਦੇਖਿਆ ਸੀ। ਫਿਰ ਮੈਂ ਖੁਦ ਹੀ ਆਪਣੇ ਪੇਜ ਤੋਂ ਲਾਈਵ ਹੋ ਕੇ ਵੀਡੀਓ ਅਪਲੋਡ ਕੀਤੀ।
ਤੈਨੂੰ ਲੱਗਦਾ ਨਹੀਂ ਕਿ ਇਹ ਵੀ ਬਾਬੇ ਦਾ ਉਹ ਮਤਲਬ ਇੱਕ ਚਮਤਕਾਰ ਹੈ ਕਿ ਉਹਨਾਂ ਨੇ ਜੋ ਹੈ ਇੰਨਾ ਕੁਝ ਬਚਾ ਵੀ ਦਿੱਤਾ, ਲੇਕਿਨ ਜਿਹੜਾ ਸਾੜਿਆ ਨਾ ਉਹ ਤੋਂ ਜ਼ਿਆਦਾ ਤੁਹਾਨੂੰ ਦੇਵੇਗਾ।
ਹਾਂਜੀ। ਚਲੋ ਅਸੀਂ ਤਾਂ ਪਰਮਾਤਮਾ ਤੋਂ ਝੋਲੀ ਅੱਡਦੇ ਆ, ਇਨਸਾਨ ਤੋਂ ਤਾਂ ਨਹੀਂ ਇੰਨਾ ਉਮੀਦ ਕਰਦੇ। ਬਾਕੀ ਜਿਹੜਾ ਸਾਡਾ ਗਾਹਕ ਆਉਂਦਾ ਸੀ ਉਹ ਰੱਬ
ਲੇਕਿਨ ਮਦਦ ਕਰਨ ਲਈ ਇਨਸਾਨ ਨੂੰ ਹੀ ਭੇਜਣਾ ਨਾ ਉਹਨੇ।
ਉਹ ਪਰਮਾਤਮਾ ਹੀ ਹੋਊਗਾ ਸਾਡੇ ਲਈ ਜਿਹੜਾ ਸਾਡੀ ਹੈਲਪ ਕਰ ਰਹੇ ਨੇ। ਹਲੇ ਸਾਨੂੰ ਕਹਿ ਵੀ ਰਹੇ ਅਸੀਂ ਕਰ ਦਿੰਦੇ ਤੁਹਾਡੀ ਹੈਲਪ, ਤੇ ਅਸੀਂ ਤਾਂ ਇੱਕੋ ਗੱਲ ਕਹੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਆਪਣੇ ਹਿਸਾਬ ਨਾਲ ਕਰਿਓ। ਅਸੀਂ ਇਹ ਨਹੀਂ ਕਿ ਤੁਸੀਂ ਸਾਨੂੰ ਜ- ਇੰਨੀ ਜ਼ਿਆਦਾ ਵੀ ਹੈਲਪ ਕਰੋ, ਜੋ ਤੁਹਾਡੇ ਕੋਲ ਤੁਸੀਂ ਤੁਹਾਡੀ ਦਿਲ ਇੱਛਾ ਹੈਗੀ ਆ ਪਰਮਾਤਮਾ ਵੱਲੋਂ, ਉਹਨਾਂ ਕੀ ਕਰਿਓ। ਸਾਡੀ ਇਹ ਕਾਰਟ ਨੂੰ ਠੀਕ ਕਰਵਾ ਦਿਓ। ਇੱਕ ਸਾਨੂੰ ਸੇਫਟੀ ਚਾਹੀਦੀ ਹੈ ਬਸ ਕੰਮ ਕਰਨ ਲਈ, ਜਿੱਥੇ ਕਿ ਸਾਡਾ ਮੇਰੇ ਫਾਦਰ ਦਾ ਬੱਚਾ ਨਾ ਪ੍ਰੋਬਲਮ ਨਾ ਕੋਈ ਕ੍ਰੀਏਟ ਹੋ ਸਕੇ, ਕਿਉਂਕਿ ਇਹਨਾਂ ਨੇ ਕੰਮ ਕਰਨਾ ਹੈ, ਇਹਨਾਂ ਨੇ ਕੀਤਾ ਸੀ, ਇਹਨਾਂ ਨੂੰ ਹੀ ਸੇਫ ਜ਼ਰੂਰੀ ਮੰਨਦੀ ਹੈ।
ਬਿਲਕੁਲ। ਭਾਜੀ, ਇੱਕ ਵਾਰੀ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਪੰਜਾਬੀ ਅੱਜ ਕੱਲ੍ਹ ਖੁਦ ਜੋ ਹੈ ਰੋਡ ਤੇ ਆ ਗਏ ਨੇ, ਮਤਲਬ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਗਏ ਨੇ, ਕਿਉਂਕਿ ਵਿਦੇਸ਼ਾਂ ਵਿੱਚ ਜਾਂਦੇ ਸੀ, ਉੱਥੇ ਵੀ ਛੋਟੇ-ਮੋਟੇ ਕੰਮ ਕਰਦੇ ਸੀ। ਤੇ ਕਿਤੇ ਨਾ ਕਿਤੇ ਤੁਸੀਂ ਇਹ ਗੱਲ ਵੀ ਕਹੀ ਸੀ ਕਿ ਪੰਜਾਬੀਆਂ ਨੂੰ ਹੁਣ ਕਈ ਲੋਕ ਜਿਹੜੇ ਦੇਖ ਨਹੀਂ ਸਕਾ ਰਹੇ ਕਿ ਉਹ ਕੰਮ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡਾ ਜਿਹੜਾ ਅਸੀਂ ਕੰਮ ਕਰਦੇ ਸੀ ਇੱਥੇ ਆ ਕੇ, ਬਾਹਰੋਂ ਆ ਕੇ, ਉਹ ਸਾਡੇ ਕੋਲੋਂ ਖੋਇਆ ਜਾ ਰਿਹਾ। ਹੁਣ ਪੰਜਾਬੀ ਪੰਜਾਬੀਆਂ ਕੋਲ ਹੀ ਜਾ ਰਹੇ ਨੇ ਖਾਣ ਪੀਣ, ਕਿਉਂਕਿ ਉੱਥੇ ਸਾਫ਼ ਸੁਥਰਾ ਮਿਲਦਾ।
ਮੇਰੇ ਕੋਲ ਪੰਜਾਬੀ ਬੰਦੇ ਇਦਾਂ ਦੇ ਹੈਗੇ, ਘੱਟੋ ਘੱਟ ਵੀ ਵੀਹ ਪੱਚੀ ਜਾਣੇ ਹੈਗੇ ਆ। ਉਹ ਕਿਸੇ ਤੋਂ ਖਾਂਦੇ ਨਹੀਂ ਹੈਗੇ, ਸਿਰਫ ਪੰਜਾਬੀ ਬੰਦੇ ਕੋਲ ਖਾਣਗੇ, ਭਾਵੇਂ Ludhiana 'ਚ ਕਿਤੇ ਵੀ ਹੋਏ। ਠੀਕ ਹੈ। ਇੱਕ ਗੱਲ ਇਹ ਹੁੰਦੀ ਹੈ ਕਿ ਜਿੱਦਾਂ ਉਹ ਪੰਜਾਬੀ ਬੰਦਾ ਕੰਮ ਕਰ ਰਿਹਾ ਹੈਗਾ, ਉਹਦੀ ਸਪੋਰਟ ਨੂੰ ਬੰਦੇ ਨੂੰ ਖੜਨਾ ਚਾਹੀਦਾ। ਕਿ ਹੁਣ ਲੈ ਕੇ ਦੇਖ ਲਓ ਤੁਸੀਂ, ਜਿਹੜੇ ਪ੍ਰਵਾਸੀ ਹੈਗੇ ਆ, ਉਹਨਾਂ ਕੋਲ ਤਾਂ ਮੇਲਾ ਲੱਗਾ ਹੁੰਦਾ, ਭਾਵੇਂ ਉਹ ਭਾਵੇਂ ਕਿੱਦਾਂ ਬਣਾਉਂਦੇ, ਕਿੱਦਾਂ ਨਹੀਂ ਚੀਜ਼ ਬਣਾਉਂਦੇ।
ਹੂੰ ਹੂੰ।
ਸਾਡੀ ਚੀਜ਼ ਦਾ ਇਹ ਹੈ ਕਿ ਬੰਦਾ ਜੋ ਖਾ ਜਾਂਦਾ, ਮੈਂ ਕਹਿੰਦਾ ਦੁਬਾਰਾ ਉਹ ਇੱਥੇ ਆ ਕੇ ਖਾਏਗਾ, ਦੁਬਾਰਾ ਹੋਰ ਕਿਤੇ ਨਹੀਂ ਖਾਏਗਾ।
ਜਿਨ ਲੋਕਾਂ ਨੇ, ਜਿਨ ਹਰਾਮਖੋਰਾਂ ਨੇ ਹਰਕਤ ਕੀਤੀ, ਉਹਨਾਂ ਬਾਰੇ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ? ਪੁ- ਪੁਲਿਸ ਕੰਪਲੇਂਟ ਕੀਤੀ ਹੈ ਕੋਈ ਤੁਹਾਡੇ ਵੱਲੋਂ?
ਕੰਪਲੇਂਟ ਤੇ ਦਿੱਤੀ ਸੀਗੀ, ਪਰਸੋਂ ਦਿੱਤੀ ਹੈਗੀ, ਲਿਖ ਕੇ ਦਿੱਤੀ ਹੈਗੀ ਹੈ।
ਅੱਛਾ, ਕੀ ਚਾਹੁੰਦੇ ਕੀ ਹੋ ਕਿ ਉਹਨਾਂ ਦਾ ਪਤਾ ਲੱਗਣਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਬਾਕੀ ਉਹ- ਇਹ ਤੇ ਇਹ ਪੁਲਿਸ ਵਾਲੇ ਕਰ ਸਕਦੇ ਹੈਗੇ। ਅਸੀਂ ਤੇ ਜਿੱਥੋਂ ਤੱਕ ਕਰਨਾ ਸੀਗਾ, ਸਾਡੀ ਜਾਂ ਤੇ ਕੋਈ ਸਾਡੇ ਉੱਪਰ ਪ੍ਰੈਸ਼ਰ ਹੋਏ ਬੰਦਾ ਕਿ ਇਹਨਾਂ ਕੰਮ ਕਰਕੇ ਦੋ, ਫਿਰ ਤਾਂ ਇੱਕ ਹੁੰਦੀ ਹੈ ਕਿ ਅਗਲਾ ਕੰਮ ਕਰਦਾ।
ਹੂੰ
ਗਰੀਬ ਬੰਦੇ ਦੀ ਕੌਣ ਸੁਣਦਾ ਹੈਗਾ? ਕੋਈ ਨਹੀਂ ਸੁਣਦਾ ਹੈਗਾ।
ਬਿਲਕੁਲ, ਤੁਸੀਂ ਦੇਖਿਆ ਕਿ ਇਸ ਪਰਿਵਾਰ ਦੀ ਜਿਹੜੀ ਰੋਜੀ ਰੋਟੀ ਸੀ, ਉਹ ਜਿਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਜੋ ਹੈ ਉਹਨੂੰ ਸਾੜ ਦਿੱਤਾ ਗਿਆ ਹੈ। ਤੇ ਅਸੀਂ ਵੀ ਜੋ ਹੈ ਆਪਣੇ ਦਰਸ਼ਕ ਸਾਡੇ ਦੇਖ ਰਹੇ ਨੇ, ਉਹਨਾਂ ਨੂੰ ਇੱਕ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ ਉਹਨਾਂ ਬਾਰੇ ਕੁਝ ਵੀ ਤੁਸੀਂ ਜਾਣਦੇ ਹੋ ਤਾਂ ਇਸ ਪਰਿਵਾਰ ਨੂੰ ਜਾਂ ਪੁਲਿਸ ਨੂੰ ਜੋ ਹੈ ਜ਼ਰੂਰ ਸੂਚਨਾ ਦਿਓ, ਔਰ ਜੋ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਇਸ ਤੋਂ ਚੱਲਦੀ ਸੀ, ਇਸ ਸਿੱਖ ਪਰਿਵਾਰ ਦੀ ਜਿਹੜੀ ਰੋਜੀ ਰੋਟੀ ਚੱਲਦੀ ਸੀ, ਜੋ- ਜੋ ਪੰਜਾਬੀ ਖਾਸ ਤੌਰ ਤੇ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਉਹ ਜ਼ਰੂਰ ਮਦਦ ਲਈ ਅੱਗੇ ਆਉਣ ਤਾਂ ਕਿ ਇਹ ਪਰਿਵਾਰ ਜੋ ਹੈ ਫਿਰ ਤੋਂ ਜੋ ਹੈ ਖੁਸ਼ਹਾਲ ਹੋ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, Ludhiana.